beadbi ਉੱਤੇ ਕਾਨੂੰਨ ਬਣਾਉਣ ਲਈ ਇੱਕ ਪਾਸੇ ਭਾਈ ਗੁਰਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਜੱਥੇ ਨੇ ਸਮਾਣਾ ਵਿਖੇ ਸੰਘਰਸ਼ ਆਰੰਭ ਕੀਤਾ ਹੋਇਆ, ਦੂਜੇ ਪਾਸੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ beadbi ਦੀ ਘਟਨਾ ਦੇ 1 ਜੂਨ ਨੂੰ 10 ਸਾਲ ਪੂਰੇ ਹੋ ਗਏ। beadbi ਦੀਆਂ ਇਹਨਾਂ ਬਹੁ ਚਰਚਿਤ ਘਟਨਾਵਾਂ ਵਿੱਚ ਹਾਲੇ ਤੱਕ ਇਨਸਾਫ ਨਹੀਂ ਮਿਲ ਸਕਿਆ। ਹਾਕਮ ਧਿਰ aam aadmi paty ਦੇ ਹੀ ਬੇਬਾਕ ਵਿਧਾਇਕ ਅਤੇ ਹਮੇਸ਼ਾ ਇਸ ਮੁੱਦੇ ਉੱਤੇ ਬੇਖੌਫ ਬੋਲਣ ਵਾਲੇ kunwar vijay pratap Singh ਨੇ ਫੇਰ ਇਹ ਮੁੱਦਾ ਚੁੱਕਿਆ ਹੈ। ਸਮਾਣੇ ਵਾਲੇ ਧਰਨੇ ਵਿੱਚ ਅੱਜ ਅਮਿਤੋਜ ਮਾਨ ਪੁੱਜੇ ਤਾਂ ਉਹਨਾਂ ਅੰਦੋਲਨਾਂ ਅਤੇ ਧਰਮ ਵਿੱਚ ਵੰਡੀਆਂ ਪਾਉਣ ਸਮੇਤ ਕਈ ਗੰਭੀਰ ਮੁੱਦੇ ਚੁੱਕੇ। ਉਹਨਾਂ ਅਜਿਹਾ ਭਾਸ਼ਣ ਸ਼ਾਇਦ ਹੀ ਪਹਿਲਾਂ ਕਿਤੇ ਦਿੱਤਾ ਹੋਵੇ। ਅਮਿਤੋਜ ਮਾਨ ਦੇ ਇਸ ਧਮਾਕੇਦਾਰ ਭਾਸ਼ਣ ਦੀ ਇੱਕ ਇੱਕ ਗੱਲ ਸੁਣਨ ਵਾਲੀ ਤਾਂ ਹੈ ਹੀ, ਪੱਲੇ ਬੰਨ੍ਹਣ ਵਾਲੀ ਵੀ ਹੈ। ਇਸੇ ਧਰਨੇ ਵਿੱਚ ਮੁੱਖ ਮੰਤਰੀ bhagwant mann ਦੇ ਮੰਚ ਪਿੱਛੇ ਲੱਗੇ ਵੱਡੇ ਬੈਨਰ ਵਿਚਲੀ ਫੋਟੋ ਉੱਤੇ ਇੱਕ ਬੱਚੇ ਤੋਂ ਲੀਕ ਮਰਵਾਈ ਗਈ। ਇਹ ਲੀਕ ਕਿਉਂ ਮਾਰੀ ਗਈ, ਇਸ ਬਾਰੇ ਵੀ video ਵਿੱਚ ਪਤਾ ਲੱਗੇਗਾ, ਪਰ ਸ਼ੁਰੂਆਤ kunwar vijay pratap Singh ਦੇ ਬਿਆਨ ਤੋਂ ਕਰਦੇ ਹਾਂ। ਸਾਬਕਾ police ਅਧਿਕਾਰੀ ਅਤੇ ਮੌਜੂਦਾ ਵਿਧਾਇਕ kunwar vijay pratap Singh ਕਹਿੰਦੇ ਨੇ, ਅੱਜ 10 ਸਾਲ ਪੂਰੇ ਹੋ ਗਏ, ਲੇਕਿਨ ਅੱਜ ਤੱਕ ਇਹ ਡਿਸਾਈਡ ਨਹੀਂ ਹੋ ਪਾਇਆ ਕਿ ਕਿਸ ਅਦਾਲਤ ਵੱਲੋਂ ਕਿਸ ਕੇਸ ਦੀ ਸੁਣਵਾਈ ਕੀਤੀ ਜਾਏਗੀ, ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਜਾਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ। ਸੰਬੰਧਿਤ SIT ਦੀ ਜਾਂਚ ਵੀ ਅਧੂਰੀ ਹੈ। ਇਸੇ ਤਰੀਕੇ ਨਾਲ ਸਤੰਬਰ 2015 ਅਤੇ ਅਕਤੂਬਰ 2015 ਦੀ ਬਰਗਾੜੀ beadbi ਦੀ ਘਟਨਾ ਨੇ ਸਾਰਾ punjab ਹਿਲਾ ਕੇ ਰੱਖ ਦਿੱਤਾ ਸੀ। ਉਸ ਕੇਸ ਦਾ ਵੀ ਇਹੋ ਹਾਲ ਹੈ। 14 ਅਕਤੂਬਰ ਨੂੰ ਵਾਪਰੇ kotkapura ਅਤੇ behbal kalan ਗੋਲੀਕਾਂਡ ਦੇ ਕੇਸਾਂ ਨੂੰ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ। ਮੈਨੂੰ ਜੋ ਵੀ ਸਮਾਂ ਮਿਲਿਆ, punjab ਅਸੈਂਬਲੀ ਵਿੱਚ ਇਸ ਮੁੱਦੇ ਨੂੰ ਉਠਾਉਣ ਦੀ ਪੂਰੀ ਕੋਸ਼ਿਸ਼ ਕੀਤੀ। 9 ਅਕਤੂਬਰ 2021 ਨੂੰ kotkapura ਗੋਲੀਕਾਂਡ ਬਾਰੇ ਮਾਨਯੋਗ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਮੈਂ ips ਦੀ ਸੇਵਾ ਤੋਂ ਅਸਤੀਫਾ ਦੇ ਦਿੱਤਾ ਸੀ। ਉਸ ਦੇ 3 ਮਹੀਨੇ ਬਾਅਦ ਕੇਜਰੀਵਾਲ ਸਾਹਿਬ ਵੱਲੋਂ ਇਨਸਾਫ ਦਾ ਭਰੋਸਾ ਦਿਵਾਉਣ ਤੋਂ ਬਾਅਦ ਮੈਂ aam aadmi paty join ਕਰ ਲਈ ਸੀ। ਜੋ 92 mla ਚੁਣ ਕੇ ਆਏ, ਉਸ ਵਿੱਚ beadbi ਕੇਸਾਂ ਦਾ ਵੱਡਾ ਯੋਗਦਾਨ ਰਿਹਾ। ਲੇਕਿਨ ਅੱਜ ਮੈਨੂੰ ਸ਼ਰਮਿੰਦਗੀ ਵੀ ਹੋ ਰਹੀ ਹੈ ਅਤੇ ਨਿਰਾਸ਼ਾ ਵੀ। ਸਗੋਂ ਸਰਕਾਰੀ ਤੰਤਰ ਵੱਲੋਂ ਅਤੇ ਰਾਜਨੀਤਿਕ ਤੌਰ ਉੱਤੇ ਮੇਰੇ ਉੱਤੇ ਬੇਤਹਾਸ਼ਾ ਤਸ਼ੱਦਦ ਹੁੰਦਾ ਆ ਰਿਹਾ ਹੈ। ਅੱਜ ਜੇਕਰ ਮੇਰੀ ਸਾਹ ਚੱਲ ਰਹੀ ਹੈ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ। kunwar vijay pratap Singh ਦੇ ਇਹਨਾਂ ਸ਼ਬਦਾਂ ਵਿੱਚ ਬੜਾ ਦਰਦ ਅਤੇ ਰੋਸ ਹੈ। ਇਸ ਬਾਰੇ ਲੋਕਾਂ ਨੂੰ ਲਾਜ਼ਮੀ ਸੋਚਣਾ ਪਵੇਗਾ ਕਿ ਆਖਰ beadbi ਦੇ ਮਾਮਲਿਆਂ ਵਿੱਚ ਇਨਸਾਫ ਕਦੋਂ ਮਿਲੇਗਾ, ਇਹ ਇਨਸਾਫ ਕੌਣ ਕਰੂ ਅਤੇ ਕੌਣ ਦਵਾਊ।
ਸਮਾਣੇ ਦੇ ਵਿੱਚ ਸਾਰੀ ਪਹੁੰਚੀ ਹੋਈ ਸਾਧ ਸੰਗਤ, ਇੱਕ ਵਾਰੀ ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ, ਫਿਰ ਅਗਲੀਆਂ ਵਿਚਾਰਾਂ ਕਰਾਂਗੇ। ਤਾਂ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣੇ ਗੱਲ ਕਰ ਰਿਹਾ ਸੀ ਥਲੀ ਹੋਰਾਂ ਨਾਲ, ਮੈਨੂੰ ਆਂਹਦੇ ਜੀ ਕਿ ਅੰਦੋਲਨ ਵੀ ਵੰਡੇ ਗਏ ਨੇ, ਤੁਸੀਂ ਤਾਂ ਪਾਣੀਆਂ ਵਾਲੇ ਸੀ, ਡੋਮੀਸਾਈਲ ਵਾਲੇ ਸੀ, ਤੁਸੀਂ ਇੱਥੇ ਕਿਵੇਂ ਆ ਗਏ? ਆਹੀ ਪ੍ਰੋਬਲਮ ਹੈ ਸਾਡੀ। ਉਹਨਾਂ ਨੇ ਵੀ ਖੈਰ ਵਿਅੰਗ ਨਾਲ ਪੁੱਛਿਆ ਸੀ। ਪ੍ਰੋਬਲਮ ਆਹੀ ਹੈ, ਜਿਵੇਂ ਅਸੀਂ ਰੰਗ ਵੰਡਤੇ ਨੇ, ਫਲ ਫਰੂਟ ਵੰਡਤੇ ਨੇ, ਪਾਰਟੀਆਂ ਤਾਂ ਹੈਗੀਆਂ ਸੀ ਜੋ punjab ਨੂੰ ਤੇ ਦੇਸ਼ ਨੂੰ ਵੰਡਦੀਆਂ, ਅਸੀਂ ਅੰਦੋਲਨ ਵੀ ਵੰਡਤੇ ਨੇ। ਕਿ ਅੰਦੋਲਨ ਇਹ ਲੜਨਗੇ ਭਾਈ ਗੁਰਪ੍ਰੀਤ ਸਿੰਘ ਹੋਰੀ ਜਾਂ ਭਾਈ ਗੁਰਜੀਤ ਸਿੰਘ ਹੋਰੀ ਜਾਂ ਬਾਕੀ ਸਾਰੇ ਬੇਅਦਬੀਆਂ ਦਾ, ਅਸੀਂ ਪਾਣੀ ਤੇ ਡੋਮੀਸਾਈਲ ਵਾਲੇ ਹੋ ਗਏ, ਬਾਪੂ ਜੀ ਹਰੀ ਵਹੀਰ ਵਾਲੇ ਹੋ ਗਏ, ਕੋਈ ਹੋਰ ਹੋਰ ਵਾਲਾ ਹੋ ਗਿਆ। ਉਹ ਗੋਨੇ ਵਾਲੇ ਵਾਲੇ ਵਿਚਾਰੇ ਬੈਠੇ ਨੇ, ਉਹ ਆਂਹਦੇ ਸਾਨੂੰ police ਤਸ਼ੱਦਦ ਕਰਕੇ ਮਾਰ ਗਈ, ਫਿਰ ਉਹਨਾਂ ਨੂੰ ਅੱਡ ਕਹਿ ਦਿਓ ਜੇ। ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਕਿ ਪਾਣੀ punjab ਵਾਲੇ ਨਹੀਂ ਪੀਂਦੇ? ਜੇ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ, ਬਾਹਰਲੇ ਕਾਬਜ ਹੋ ਜਾਣਗੇ, ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ? ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਹੈ, ਕੀ ਇਹਦੇ ਵਿੱਚ ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ? ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੇ, ਸਾਰਿਆਂ ਦਾ ਬਣ ਰਿਹਾ ਹੈ, ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ ਗਿਆ। ਆ ਜਿਹੜਾ ਮਸਲਾ ਹੈ ਸਭ ਤੋਂ ਵੱਡਾ, ਕਿ ਪਹਿਲਾਂ ਤੁਸੀਂ ਨਾਅਰਾ ਦਿੱਤਾ, ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ, ਤੇ ਹੁਣ ਮੁੱਕਰ ਗਏ, ਉਹਦੀ ਗੱਲ ਵੀ ਨਾ ਕਰੋ। ਔਰ ਦੁੱਖ ਦੀ ਗੱਲ ਇੱਕ ਹੋਰ ਵੀ ਮੈਂ ਦੱਸ ਦਿਆਂ ਤੁਹਾਨੂੰ, ਕੱਲੇ ਆਪ ਵਾਲਿਆਂ ਤੇ ਨਾ ਰਹੋ, ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ? ਕਿਸੇ ਕਾਂਗਰਸੀ ਨੇ, ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਹੈ, ਇੰਟਰੋਡਿਊਸ ਕੀਤਾ ਹੈ? ਨਾ। ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸੱਦ ਲਓ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਵਾਂਗੂ। ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ। ਅਸੀਂ ਉੱਥੇ ਬੈਠੇ, ਇੱਕ ਪਾਰਟੀ ਦਾ ਨੁਮਾਇੰਦਾ ਆ ਗਿਆ, ਆਂਹਦੇ ਜੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਮੈਂ ਬੋਲਣਾ ਸੀ, ਮੈਨੂੰ ਆ ਗਿਆ ਗੁੱਸਾ, ਮੈਂ ਕਿਹੜੀ ਗੱਲੋਂ ਨਾਲ ਹੋਏ, ਡਰਾਮਾ ਕਰਦੇ ਹੋ ਆ ਕੇ, ਕਿਹੜੀ ਗੱਲ 'ਚ ਨਾਲ ਹੋ ਤੁਸੀਂ?
ਕਦੇ ਕੋਈ ਵੀ ਇਸ ਹੱਕ ਦਾ ਨਾਰਾ ਲਾਇਆ? ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਹੇ ਸੀ? ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ, ਇੰਡਸਟਰੀ ਵਾਲਾ। ਉਹਦਾ ਪਾਰਟਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ। ਉਹਨੂੰ ਲਗਵਾ ਕੌਣ ਰਿਹਾ ਸੀ? ਝਾੜੂ ਵਾਲੇ। ਤਿੰਨੇ ਪਾਰਟੀਆਂ ਇਕੱਠੀਆਂ। ਕਾਹਦੇ ਲਈ ਇਕੱਠੀਆਂ? Punjab ਦਾ ਪਾਣੀ ਗੰਦਾ ਕਰਨ ਲਈ। ਮੈਂ ਇਹਨਾਂ ਤਿੰਨੇ ਪਾਰਟੀਆਂ ਨੂੰ ਪੁੱਛਦਾ, ਕਿਸੇ ਵੀ ਧਾਰਮਿਕ ਗ੍ਰੰਥ ਦੀ beadbi ਨਾ ਹੋਵੇ, ਕੀ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ? ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ, ਜਦੋਂ ਇਹ ਪਿੰਡਾਂ ਸ਼ਹਿਰਾਂ ਚ ਆਉਣ, ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ? ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ? ਇੱਕ ਗੱਲ ਯਾਦ ਰੱਖ ਲਓ ਜੇ ਬਾਈ ਜੀ, ਮੈਂ ਵੀ ਸ਼ਾਮਲ ਹਾਂ, ਅਸੀਂ ਸਾਰੇ ਵੀ ਸ਼ਾਮਲ ਹਾਂ। ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ, ਕਿਉਂਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪਦੀਆਂ ਛੋਟੀਆਂ ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਆ। ਜਦੋਂ ਵੀ ਤੁਹਾਡੇ ਪਿੰਡ ਚ ਆਉਣ ਤਾਂ ਇਹਨਾਂ ਨੂੰ ਪੁੱਛਿਓ ਜੇ ਜ਼ਰੂਰ ਕਿ ਜਿਹੜਾ ਨੂੰ ਤੁਸੀਂ ਮੱਥਾ ਟੇਕਦੇ ਹੋ ਸਦੀਵੀ ਗੁਰੂ, ਕੀ ਉਹਨਾਂ ਦੇ ਹੱਕ 'ਚ ਕਾਨੂੰਨ ਬਣਨਾ ਨਹੀਂ ਚਾਹੀਦਾ ਕਿ ਜੇ ਕੋਈ beadbi ਕਰੇ ਤਾਂ ਉਹਨੂੰ ਉਮਰ ਕੈਦ ਹੋਵੇ? ਪੁੱਛਿਓ ਜੇ ਜ਼ਰੂਰ ਇਹਨਾਂ ਤੋਂ ਔਰ ਕਿਹੋ ਜੇ ਕਿ ਇੱਕ ਫੈਸਲਾ ਕਰੋ, ਅਸੀਂ ਵੀ ਬਾਬਾ ਦੀਪ ਸਿੰਘ ਵਾਂਗੂ ਲਕੀਰ ਵਾਹੁਣੇ ਆ, ਜਾਂ ਤਾਂ ਇੱਧਰ ਆ ਜਾਓ ਕਿ ਕਾਨੂੰਨ ਬਣੂਗਾ, ਜਾਂ ਫਿਰ ਇੱਧਰ ਹੋ ਜਾਓ ਜੋ ਕਹਿੰਦੇ ਨੇ ਕਾਨੂੰਨ ਨਹੀਂ ਬਣੂਗਾ। ਔਰ ਨਹੀਂ ਕਰੂਗਾ ਦਾ ਮਤਲਬ ਇਹ ਸਮਝ ਲਿਓ ਜੇ ਕਿ ਉਹ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ ਬੇਅਦਬੀਆਂ ਦੇ ਹੱਕ 'ਚ ਨੇ। ਪੁੱਛਿਓ ਜੇ ਇਹਨਾਂ ਨੂੰ ਕਿ ਇਹ ਕਨਸਟੀਟਿਊਸ਼ਨਲ ਫਰੇਮਵਰਕ 'ਚ, ਸੰਵਿਧਾਨਿਕ ਦਾਇਰੇ 'ਚ ਹੈ ਜਾਂ ਨਹੀਂ ਹੈ। ਮੈਂ ਤੁਹਾਨੂੰ ਕਹਿ ਰਿਹਾ ਕਿ ਹੈ। ਆ ਹੁਣੇ ਜੇ ਅਗਸਤ 2024 ਚ ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਹੈ, ਜੇ ਕੋਈ ਬੰਦਾ ਰੇਪ ਕਰਦਾ ਹੈ ਕਿਸੇ ਬੀਬੀ ਨਾਲ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਇਹ ਬੰਗਾਲ ਨੇ ਬਣਾਇਆ ਹੈ। ਧਰਮ ਪਰਿਵਰਤਨ ਤੇ ਲਵ ਜਿਹਾਦ ਤੇ ਯੂਪੀ ਨੇ ਬਣਾਇਆ ਹੈ। ਹੁਣੇ ਜੇ ਹਿਮਾਚਲ ਨੇ ਬਣਾਇਆ ਹੈ, ਤਾਂ Punjab ਕਿਉਂ ਨਹੀਂ ਬਣਾ ਸਕਦਾ ਵੀ? ਦੱਸ ਦਿਓ ਵਜ੍ਹਾ ਕੀ ਹੈ? ਜੇ ਸਾਡੇ ਮੁੱਖ ਮੰਤਰੀ ਪਹਿਲਾਂ ਇਹ ਬਿਆਨ ਦੇ ਸਕਦੇ ਸੀ ਕਿ ਕਾਨੂੰਨ ਬਣਾਵਾਂਗੇ, ਤਾਂ ਮਾੜਾ ਜਿਹਾ ਹੁਣ ਇਹ ਦੱਸ ਦੇਣ ਕਿ ਇਹਦੇ 'ਚ ਅੜਚਨ ਕੀ ਹੈ, ਦਿੱਕਤ ਕੀ ਹੈ।
ਤੇ ਜੇ ਨਹੀਂ ਦੱਸਦੇ ਤਾਂ ਬੇਈਮਾਨ ਸਮਝਿਓ ਜੇ। ਔਰ ਸਿਰਫ ਇਹਨਾਂ ਨੂੰ ਨਹੀਂ, ਜਿਹੜੀਆਂ ਬਾਕੀ ਪਾਰਟੀਆਂ ਨੇ, ਜਿਹੜੇ ਆਪੋਜੀਸ਼ਨ ਵੀ ਚਲਾ ਰਹੀ ਹੈ, ਇਹਨਾਂ ਨੂੰ ਪੁੱਛਿਓ ਜੇ ਕਿ ਹੁਣ ਤਾਂ ਤੁਸੀਂ ਘੱਲੂਘਾਰਾ ਦਿਵਸ ਮਨਾਉਣ ਚੱਲ ਪਏ, ਜਦੋਂ ਇਹ ਘੱਲੂਘਾਰਾ ਹੋ ਰਿਹਾ ਸੀ ਉਦੋਂ ਕਿੱਥੇ ਖੜੇ ਸੀ ਤੁਸੀਂ? ਉਦੋਂ ਕਿਹਦੇ ਨਾਲ ਸੀ? ਜਾਂ ਜਦੋਂ ਚੀਜ਼ ਹੋ ਜਾਂਦੀ ਹੈ, ਲਕੀਰ ਬਣ ਜਾਂਦੀ ਹੈ, ਤਾਂ ਲਕੀਰ ਦੇ ਉੱਤੇ ਸੋਟੀਆਂ ਮਾਰਨ ਵਾਲੇ ਹੋ, ਡਰਾਮਾ ਕਰਨ ਵਾਲੇ ਹੋ, ਇਹ ਪੁੱਛਿਓ ਜੇ ਜ਼ਰੂਰ। ਤੇ ਜੇ ਕੋਈ ਤੁਹਾਡੇ ਪਿੰਡ ਦਾ, ਸ਼ਹਿਰ ਦਾ ਚਿੱਕੜ ਚੌਧਰੀ ਤੁਹਾਨੂੰ ਰੋਕੇ ਪੁੱਛਣ ਤੋਂ, ਤਾਂ ਸਮਝ ਲਿਓ ਜੇ ਉਹ ਉਦੋਂ ਵੱਡਾ ਗੁਨਾਹਗਾਰ ਹੈ ਜਿਹੜੇ ਕਿ ਉਹ ਲੀਡਰ ਹੋ ਸਕਦੇ ਨੇ। ਇੱਕ ਗੱਲ ਯਾਦ ਰੱਖਿਓ ਜੇ, ਅੱਜ ਦੀ ਡੇਟ 'ਚ ਸਿਰ ਦੇਣ ਦੀ ਲੋੜ ਨਹੀਂ, ਸਿਰ ਦਾ ਇਸਤੇਮਾਲ ਕਰ ਲਈਏ ਬਹੁਤ ਹੈ, ਸਿਰ ਜੋੜ ਲਈਏ ਬਹੁਤ ਹੈ। ਇਹ ਕਰ ਲਿਆ ਤਾਂ ਇਹ ਮੰਨਣਗੇ, ਮੰਨਣਾ ਪਊਗਾ, ਨਹੀਂ ਤਾਂ ਅਗਲੇ ਰਸਤੇ ਵੀ ਹੈਗੇ ਨੇ। ਕੀ ਇਹ ਦਿੱਲੀ ਦੇ ਅੰਦੋਲਨ 'ਚ ਸਾਬਤ ਨਹੀਂ ਹੋਇਆ? ਅਸੀਂ ਸੈਂਟਰ ਤੋਂ ਮਨਾ ਲਿਆ, 2% ਆਉਂਦੇ ਸੀ ਨਾ, ਐਡਾ ਕੁ ਪੰਜਾਬ ਆਂਦੇ ਸੀ, ਬਣਾਇਆ ਕਿ ਨਹੀਂ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਹਿ ਕੇ? ਤੇ ਹੁਣ ਅਸੀਂ ਆਪਦੀ ਸਟੇਟ ਗਵਰਨਮੈਂਟ ਨੂੰ ਨਹੀਂ ਮਨਾ ਸਕਦੇ? ਸਿਰਫ ਜ਼ਰੂਰਤ ਕੀ ਹੈ? ਇਕੱਲੇ ਨਹੀਂ ਹੋਣਾ, ਇਕੱਠੇ ਹੋਣਾ ਹੈ। ਮੈਨੂੰ ਦੱਸੋ, ਅਸੀਂ ਉੱਥੇ ਬੈਠੇ ਕੂਲਰ ਲੱਗੇ, ਆਪਣੇ ਵੀ ਆ ਪੱਖੇ ਲੱਗੇ ਹੋਏ ਨੇ। ਮਾੜਾ ਜਿਹਾ ਭਾਈ ਗੁਰਜੀਤ ਸਿੰਘ ਬਾਰੇ ਸੋਚੋ, 45 ਡਿਗਰੀ ਆ ਬਾਹਰ, ਆਪਣੇ ਪੱਖੇ ਵੇਖ ਲਓ ਕਿੰਨੇ ਲੱਗੇ ਐ, ਫਿਰ ਵੀ ਪਸੀਨਾ ਆ ਰਿਹਾ। ਉਹ ਬੰਦਾ ਉੱਚਾ ਬੈਠਾ ਹੈ, ਉਹਨੂੰ 45 ਨਹੀਂ 55 ਫੀਲ ਹੁੰਦੀ ਹੈ ਇਹ, 55 ਡਿਗਰੀ। ਠੰਡ ਵੀ ਜ਼ਿਆਦਾ, ਮੀਂਹ ਵੀ ਜ਼ਿਆਦਾ ਲੱਗਦਾ, ਹਵਾ ਵੀ ਜ਼ਿਆਦਾ ਤੇ ਗਰਮੀ ਵੀ ਜ਼ਿਆਦਾ। ਕੀ ਉਹ ਬੈਠ ਸਕਦਾ ਇੰਨੇ ਸਿਰੜ ਨਾਲ? ਅਸੀਂ ਇਸ ਗੱਲ ਤੇ ਪਹਿਰਾ ਨਹੀਂ ਦੇ ਸਕਦੇ ਯਾਰ। ਅਸੀਂ ਆਪਦੇ ਖੱਬੇ ਸੱਜੇ ਇਹ ਗੱਲਾਂ ਨਹੀਂ ਕਰ ਸਕਦੇ। ਜਾਂ ਫਿਰ ਕਹਿ ਦਿਆਂਗੇ ਕਿ ਭਾਈ ਇਹ ਤਾਂ ਕੰਮ ਭਾਈ ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਦਾ, ਪਾਣੀ ਸਾਡਾ, ਵਹੀਰ ਬਾਪੂ ਜੀ ਹੋਰਾਂ ਦਾ, ਫਲਾਨਾ ਫਲਾਨੇ ਦਾ, ਜਿਵੇਂ ਥਲੀ ਨੇ ਕਿਹਾ ਸੀ। ਕੀ ਅਸੀਂ ਆਹੀ ਕਰਾਂਗੇ ਜਾਂ ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ ਕਵਾਂਗੇ ਕਿ ਸਾਨੂੰ ਬੇਅਦਬੀਆਂ ਤੇ ਕਾਨੂੰਨ ਚਾਹੀਦਾ ਹੈ? ਜੇ ਨਹੀਂ ਬਣਾਉਂਗੇ ਤਾਂ ਜਾਓ, ਔਰ ਜਿਹੜੇ ਨਵੇਂ ਆਉਣਗੇ ਇਸੇ ਸ਼ਰਤ ਤੇ ਆਉਣਗੇ। ਅੱਜ ਜਿਹੜੇ ਇੱਥੇ ਨਹੀਂ ਆਏ, ਮੈਂ ਇਹਨਾਂ ਕੈਮਰਿਆਂ ਦੇ ਰਾਹੀਂ ਉਹਨਾਂ ਤੋਂ ਇੱਕ ਗੱਲ ਪੁੱਛਦਾ ਹਾਂ, ਜੇ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ guru granth sahib ਦੀ beadbi ਹੁੰਦੀ ਹੈ ਤਾਂ ਤੁਸੀਂ ਉਹਦੇ ਤੇ ਕੀ ਰਿਐਕਟ ਕਰੋਗੇ? ਜਾਂ ਤੁਸੀਂ ਉਹਦਾ ਇੰਤਜ਼ਾਰ ਕਰ ਰਹੇ ਹੋ ਕਿ ਉਹ beadbi ਹੋਵੇ ਤੇ ਫੇਰ ਤੁਸੀਂ ਬੋਲੋ? ਕੀ ਤੁਹਾਨੂੰ ਇੰਨੀਆਂ ਬੇਅਦਬੀਆਂ ਨਾਲ ਸਬਰ ਨਹੀਂ ਆਇਆ ਕਿ ਤੁਸੀਂ ਇਸ ਹੱਕ 'ਚ ਨਾਰਾ ਲਾ ਸਕੋ ਤੇ ਇਸ punjab ਗਵਰਨਮੈਂਟ ਦੇ ਕੰਨ ਖੁੱਲ ਸਕਣ? ਜਾਂ punjab ਗਵਰਨਮੈਂਟ ਇਹ ਇੰਤਜ਼ਾਰ ਕਰ ਰਹੀ ਹੈ ਕਿ ਭਾਈ ਗੁਰਜੀਤ ਸਿੰਘ ਸ਼ਹੀਦ ਹੋਣ, ਫਿਰ ਉਸ ਤੋਂ ਬਾਅਦ ਆਵਾਂਗੇ? ਮੈਂ ਆ ਕਾਂਗਰਸ ਵਾਲਿਆਂ ਨੂੰ ਵੀ ਪੁੱਛਦਾ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ ਵੀ ਨੇ, ਮਜ਼ਦੂਰ ਜਥੇਬੰਦੀਆਂ ਵੀ ਨੇ, ਕਿ ਤੁਸੀਂ ਕਾਹਦਾ ਇੰਤਜ਼ਾਰ ਕਰ ਰਹੇ ਹੋ? ਕਾਹਦਾ ਇੰਤਜ਼ਾਰ ਕਰ ਰਹੇ ਹੋ ਕਿ ਭਾਈ ਸਾਹਿਬ ਸ਼ਹੀਦ ਹੋਣ ਫਿਰ ਤੁਸੀਂ ਆ ਜਾਓ? ਇੱਕ ਗੱਲ ਮੰਨ ਕੇ ਚੱਲਿਓ ਜੇ, ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤਾਂ ਤੁਸੀਂ ਜ਼ਿੰਮੇਦਾਰ ਹੋ। ਕੱਲੀ ਗਵਰਨਮੈਂਟ ਜ਼ਿੰਮੇਦਾਰ ਨਹੀਂ, ਤੁਸੀਂ ਵੀ ਜ਼ਿੰਮੇਦਾਰ ਹੋ। ਕਿਉਂ? ਕਿਉਂਕਿ ਹੱਕ ਦੇ ਵਿੱਚ ਸੱਚ ਦੇ ਲਈ ਜੇ ਕੋਈ ਨਾਰਾ ਨਹੀਂ ਲਾ ਸਕਦਾ ਤਾਂ ਉਹਨੂੰ ਇਨਸਾਨ ਹੋਣ ਦਾ ਹੱਕ ਨਹੀਂਗਾ। ਇੱਕ ਬਹੁਤ ਮਸ਼ਹੂਰ ਫਿਲਾਸਫਰ ਹੋਏ ਨੇ ਖਲੀਲ ਜਿਬਰਾਨ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਬੁਰਾਈ ਦੇ ਖਿਲਾਫ, ਔਰ ਜੇ ਕਿਤੇ ਉਹ ਬਹੁਤ ਵੱਡੀ ਬੁਰਾਈ ਹੋਵੇ ਜਿਵੇਂ ਕਿ beadbi ਦੀ, ਜੇ ਉਹਦੇ ਖਿਲਾਫ ਲੜ ਨਹੀਂ ਸਕਦੇ ਤਾਂ ਬੋਲੋ ਜ਼ਰੂਰ, ਤੇ ਜੇ ਬੋਲ ਨਹੀਂ ਸਕਦੇ ਤਾਂ ਸੋਚੋ ਔਰ ਬੋਲਣ ਵਾਲਿਆਂ ਦੀ ਮਦਦ ਕਰੋ, ਤੇ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਹੋ। ਮੈਂ ਪੁੱਛੂੰਗਾ ਤੁਹਾਨੂੰ ਕੈਮਰਿਆਂ ਰਾਹੀਂ, ਕੀ ਤੁਸੀਂ ਇਨਸਾਨ ਹੈਗੇ ਹੋ? ਕੀ ਤੁਹਾਨੂੰ ਸਾਹ ਲੈਣ ਦਾ ਹੱਕ ਹੈਗਾ? ਤਾਂ ਫਿਰ ਤੁਹਾਡੇ ਤੇ ਜਾਨਵਰਾਂ 'ਚ ਫਰਕ ਕੀ ਹੈ, ਮੈਨੂੰ ਇੰਨਾ ਦੱਸ ਦਿਓ। ਜੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ, ਜੇ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹੋ, ਆਪਦੇ ਘਰ 'ਚ ਪੜ੍ਹਦੇ ਹੋ ਜਪਜੀ ਸਾਹਿਬ ਰੋਜ਼ ਸੁਬਾਹ, ਰਹਿਰਾਸ ਸਾਹਿਬ ਪੜ੍ਹਦੇ ਹੋ ਸ਼ਾਮ ਨੂੰ, ਰਾਤ ਨੂੰ, ਤਾਂ ਕੀ ਤੁਹਾਨੂੰ ਇੱਥੇ ਆ ਕੇ ਨਾਰਾ ਨਹੀਂ ਲਾਉਣਾ ਚਾਹੀਦਾ ਕਿ ਬੇਅਦਬੀਆਂ ਤੇ ਕਾਨੂੰਨ ਬਣੇ? ਕੀ ਤੁਸੀਂ ਨਜ਼ੀਰ ਨਹੀਂ ਬਣਾਉਣਾ ਚਾਹੁੰਦੇ, ਉਦਾਹਰਨ ਨਹੀਂ ਬਣਾਉਣਾ ਚਾਹੁੰਦੇ ਕਿ punjab 'ਚ ਬਣ ਗਿਆ, ਹੁਣ ਹਰਿਆਣੇ 'ਚ ਬਣੇ, ਦਿੱਲੀ 'ਚ ਬਣੇ ਔਰ ਦੇਸ਼ ਦੇ ਬਾਕੀ ਸਾਰੇ ਹਿੱਸਿਆਂ 'ਚ ਬਣੇ? ਜਦੋਂ ਅਸੀਂ ਹਰਿਆਣੇ ਹਿਮਾਚਲ ਦੀ ਗੱਲ ਕਰਦੇ ਹਾਂ, ਵਾਟ they are ਸੇ ਕਿ ਯਾਰ ਤੁਹਾਡੇ ਆਪਦੇ ਘਰ 'ਚ ਤਾਂ ਕਾਨੂੰਨ ਨਹੀਂ ਬਣਿਆ, ਤੁਸੀਂ ਸਾਨੂੰ ਆਖੀ ਜਾਂਦੇ ਹੋ। ਤਾਂ ਪਹਿਲਾਂ ਅਸੀਂ ਆਪਦੇ ਘਰ 'ਚ ਬਣਾਵਾਂਗੇ ਨਾ। ਜਿਵੇਂ ਕੋਈ ਬੁਰਾਈ ਹੋਵੇ ਪਿੰਡ 'ਚ, ਨਸ਼ੇ ਦੀ ਗੱਲ ਆਪਾਂ ਆਣੇ ਮੇਰੇ ਘਰ 'ਚ ਨਾ ਆਵੇ ਪਹਿਲਾਂ, ਫਿਰ ਪਿੰਡ ਦੀ ਗੱਲ ਕਰਦੇ ਆ। ਤਾਂ ਉਸੇ ਤਰ੍ਹਾਂ ਬੇਅਦਬੀਆਂ ਤੇ ਸਭ ਤੋਂ ਪਹਿਲਾਂ ਤਾਂ punjab ਬਣਾਊ ਕਾਨੂੰਨ, ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ। ਤੇ punjab ਬਣਾ ਨਹੀਂ ਰਿਹਾ।
ਕੀ ਫਾਇਦਾ ਤੁਹਾਡਾ ਦਸਤਾਰਾਂ ਬੰਨ੍ਹ ਕੇ ਬੈਠਣ ਦਾ, ਜੇ ਤੁਸੀਂ ਘਰਾਂ 'ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ? ਲਾਹਨਤ ਆ ਤੁਹਾਡੇ ਤੇ, ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲਓ ਯਾਰ। ਆ ਹੁਣੇ ਮੈਨੂੰ ਦੱਸਿਆ ਭਾਈ ਸਾਹਿਬ ਹੋਰਾਂ ਨੇ ਕਿ ਇੱਥੇ ਲਕੀਰ ਮਾਰੀ ਸੀ ਕਿਤੇ, ਇੱਥੇ ਮਾਰੀ ਸੀ ਨਾ ਜੀ। ਇਹ ਮਾੜਾ ਜਿਹਾ ਬੱਚਾ ਫੇਰ ਆਵੇ, ਉਹਨਾਂ ਦਾ ਭਤੀਜਾ ਮੈਂ ਸੁਣਿਆ ਭਾਈ ਗੁਰਜੀਤ ਸਿੰਘ ਹੋਰਾਂ ਦਾ, ਉਹ ਲਕੀਰ ਵੱਡੀ ਮਾਰ ਬੇਟਾ ਆ ਕੇ, ਇਹਨਾਂ ਤੇ ਲਕੀਰ ਵੱਡੀ ਮਾਰੋ ਕਿ ਇਕੱਲੇ ਇਹੀ ਨਹੀਂ, ਔਰ ਇਹ ਫੋਟੋ ਵੀ ਅਜੇ ਇੱਕ ਲੱਗੀ ਹੈ ਇਹਨਾਂ ਦੀ, ਇਕੱਲੀ ਫੋਟੋ ਵੀ ਇੱਕ ਹੈ, ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਹੈ। ਮਾਰਿਓ ਜੇ ਕਰਾ ਵੱਡੀ ਸਾਰੀ ਲਕੀਰ ਹੈ ਇਹਦੇ ਤੇ ਪੁੱਤਰਾ।
ਓਏ ਚੰਗੀ ਤਰ੍ਹਾਂ ਦੱਸ ਦੇ ਹੁਣ ਇਹਨੂੰ, ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ?
ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਟੱਪਦੇ ਆ ਯਾਦ ਕਰਾਉਣ ਲਈ।
ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਟੱਪ ਰਹੇ ਆ ਯਾਦ ਕਰਾਉਣ ਲਈ, ਇਸ ਲਈ ਲਕੀਰ ਮਾਰ ਰਿਹਾ ਭਾਈ ਗੁਰਜੀਤ ਸਿੰਘ ਦਾ ਭਤੀਜਾ।
ਇੱਕ ਵਾਰੀ ਮਾਰੋ ਕਰਾ
ਖਿੱਚ ਕੇ ਮਾਰ, ਇੱਥੇ ਮੋਢੇ ਤੇ ਚੜ੍ਹ ਵੀਰ ਦੇ।
ਔਰ ਕੱਲੀ ਇਹ ਨਹੀਂ ਲਕੀਰ ਵੱਜ ਰਹੀ, ਤੁਸੀਂ ਮੰਨਿਓ ਜੇ, ਨਾਲ ਨਾਲ ਇਹ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ ਲਕੀਰ। ਮਾਰ ਜ਼ੋਰ ਦੀ ਪੁੱਤਰਾ,
ਵੱਡੀ ਸਾਰੀ ਮਾਰ ਦੇ।
ਸਤਿ ਸ੍ਰੀ ਅਕਾਲ ਜੀ। ਔਰ ਇਹ ਲਕੀਰ ਕੱਲੀ ਆਪ ਵਾਲਿਆਂ ਦੇ ਨਹੀਂ ਵੱਜ ਰਹੀ, ਇੱਕ ਯਾਦ ਰੱਖਿਓ ਜੇ, ਇਹ ਲਕੀਰ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ, ਇਹ ਲਕੀਰ ਬੀਜੇਪੀ, ਅਕਾਲੀ ਦਲ ਸਾਰਿਆਂ ਦੇ ਵੱਜ ਰਹੀ ਹੈ, ਜਿਹੜੇ ਇਹਦੇ 'ਚ ਸ਼ਾਮਲ ਨਹੀਂ ਗੇ, ਜਿਹੜੇ ਤੁਹਾਡੇ 'ਚ ਨਹੀਂ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ, ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਭ ਤੋਂ ਵੱਡੀ ਗੱਲ ਹੈ, ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ, ਕਿਸੇ ਵੀ ਪਾਰਟੀ ਦਾ ਵਿਰੋਧ ਕਰ ਸਕਦੇ ਹੋ, ਬਾਪੂ ਤਰਸੇਮ ਸਿੰਘ ਹੋਰਾਂ ਦਾ ਵਿਰੋਧ ਕਰ ਲਓ, ਲੱਖੇ ਦਾ ਵਿਰੋਧ ਕਰ ਲਓ, ਕਿਸੇ ਦਾ ਵੀ ਕਰ ਲਓ। ਕੀ ਤੁਸੀਂ guru granth sahib ਦਾ ਵੀ ਵਿਰੋਧ ਕਰੋਗੇ, ਗੀਤਾ ਦਾ ਵੀ ਕਰੋਗੇ, ਰਮਾਇਣ ਦਾ ਵੀ ਕਰੋਗੇ, ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੋਗੇ? ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ? ਕੋਈ ਇੱਕ ਬੰਦਾ ਦੱਸ ਦੇ ਮੈਨੂੰ ਕਿ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ, ਔਰ ਉਹ ਸਟੇਟ ਬਣਾ ਸਕਦੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਾਨੂੰਨ ਦੇ ਲਈ ਕਿ ਕਾਨੂੰਨ ਬਣੇ, ਸਿਰਫ ਤੁਹਾਡੀ ਹਾਜ਼ਰੀ ਨਾਲ ਨਹੀਂ ਚੱਲਣਾ। ਇੱਕ ਦੇ ਦੋ ਬਣਾਓ, ਦੋ ਦੇ ਚਾਰ ਬਣਾਓ, ਤੇ ਜੇ ਕਾਨੂੰਨ ਨਹੀਂ ਬਣਾਉਂਦੇ ਤੇ ਇਹਨਾਂ ਨੂੰ ਕਵਾਂਗੇ ਜਾਓ। ਤੇ ਜਿਹੜੇ ਨਵੇਂ ਆਉਣ, ਇਸ ਸ਼ਰਤ ਤੇ ਆਉਣ ਕਿ ਬੇਅਦਬੀਆਂ ਦਾ ਕਾਨੂੰਨ ਬਣੇ ਔਰ ਭਾਈ ਗੁਰਜੀਤ ਸਿੰਘ ਜ਼ਿੰਦਾ ਸਹੀ ਸਲਾਮਤ ਥੱਲੇ ਉਤਰ ਕੇ ਆਉਣ, ਔਰ ਅਸੀਂ ਉਹਨਾਂ ਨੂੰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਖਲਕਤ ਦੀ ਆਵਾਜ਼ ਆ ਜੇ, ਕਿਉਂਕਿ ਆਵਾਜ਼ੇ ਖਲਕਤ ਨਾਰਾ ਖੁਦਾ, ਇਹ ਉਹਦੀ ਆਵਾਜ਼ ਆ ਜਾਂਦੀ ਹੈ, ਉਹ ਹੋ ਗਿਆ। ਔਰ ਇਹਦਾ ਖਿਆਲ ਰੱਖਿਓ ਜੇ ਕਿ ਅਸੀਂ 1 ਤੋਂ 2, 2 ਤੋਂ 4, 4 ਤੋਂ 8 ਕਰਨੇ ਆ ਇਸ beadbi ਕਾਨੂੰਨ ਨੂੰ ਬਣਾਉਣ ਲਈ, ਔਰ ਜਦੋਂ ਲੋਕ ਜੁੜ ਜਾਣ ਤਾਂ ਇਹ ਹੋ ਜਾਂਦਾ ਹੈ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਬਾਕੀ ਬਹੁਤ ਸਾਰੇ ਸੱਜਣ ਆਏ ਨੇ ਜਿਨ੍ਹਾਂ ਨੇ ਗੱਲਾਂ ਕਰਨੀਆਂ ਤੁਹਾਡੇ ਨਾਲ, ਔਰ ਮੇਰੀ ਕੈਮਰਿਆਂ ਰਾਹੀਂ ਵੀ ਜੋ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਇਹ ਕਿਸੇ ਇਨਸਾਨ ਦੀ ਗੱਲ ਨਹੀਂ, ਇਹ ਉਸ ਸਦੀਵੀ ਗੁਰੂ ਦੀ ਗੱਲ ਹੈ ਜਿਹਦੇ ਨਾਂ ਤੇ ਪੰਜਾਬ ਵਸਦਾ ਹੈ, ਗੁਰੂਆਂ ਦੇ ਨਾਂ ਤੇ ਵਸਦਾ ਹੈ। ਔਰ ਅੱਜ ਗੁਰੂਆਂ ਦੀ ਜੋਤ ਸ੍ਰੀ guru granth sahib ਦੇ ਵਿੱਚ ਹੈ, ਜੋ ਸਾਡੇ ਸਦੀਵੀ ਗੁਰੂ ਨੇ।